ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ ਬਹੁਤ ਪਿਆਰੇ ਆਪਾਂ ਡਿਫਰੈਂਟ ਡਿਫਰੈਂਟ ਫੈਬਰਿਕ ਦੇ ਸੂਟ ਲੈ ਕੇ ਆਏ ਆ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਨੌ ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜੇਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਅੱਜ ਦਾ ਪਹਿਲਾ ਸੂਟ ਹੈਗਾ ਆਰਕੰਡੀ ਦੇ ਵਿੱਚ ਸੂਟ ਹੈ ਜੀ। ਜਿਨ੍ਹਾਂ ਜਿਨ੍ਹਾਂ ਨੇ ਤਾਂ ਪਹਿਲਾਂ ਆਰਕੰਡੀ ਦੇ ਸੂਟ ਪਾਏ ਹੋਣਗੇ, ਉਹਨਾਂ ਲਈ ਤਾਂ ਬਹੁਤ ਵੱਡਾ ਗਿਫਟ ਹੈ ਜੀ, ਕਿਉਂਕਿ ਕਾਫੀ ਟਾਈਮ ਤੋਂ ਵਿੱਚ ਆਰਕੰਡੀ ਦੇ ਸੂਟ ਬੰਦ ਹੋ ਗਏ ਸੀਗੇ ਤੇ ਫੇਰ ਤੋਂ ਪਿਓਰ ਆਰਕੰਡੀ ਜਿਹੜੀ ਹੁੰਦੀ ਹੈ, ਬੜਾ ਸੋਹਣਾ ਇਹ ਖੜਮਾ ਜਿਹਾ ਫੈਬਰਿਕ ਰਹਿੰਦਾ, ਬਹੁਤ ਪਿਆਰਾ, ਜਿਨ੍ਹਾਂ ਬਹੁਤ ਸੋਹਣੇ ਲੱਗਦੇ ਆ ਵੀਅਰ ਕੀਤੇ ਹੋਏ ਆਰਕੰਡੀ ਦੇ ਸੂਟ। ਤੇ ਤਿੰਨ ਮੀਟਰ ਦੀ ਸ਼ਰਟ ਹੈ ਜੀ, ਤਿੰਨ ਮੀਟਰ ਦੀ ਬਾਟਮ, ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ ਅੱਜ ਦੇ ਸੂਟਾਂ ਦਾ। ਪਹਿਲਾ ਸੂਟ ਹੈਗਾ ਗ੍ਰੇ ਕਲਰ ਦੇ ਵਿੱਚ, ਆਰਕੰਡੀ ਦੇ ਵਿੱਚ ਸੂਟ ਹੈ ਆਪਣਾ। ਸ਼ਰਟ ਆਰਕੰਡੀ ਦੇ ਵਿੱਚ ਹੈ, ਕਿਉਂਕਿ ਜਿਹੜੀ ਬਾਟਮ ਹੁੰਦੀ ਹੈ ਆਰਕੰਡੀ ਦੀ, ਫਿਰ ਉਹ ਜ਼ਿਆਦਾ ਖੜਮੀ ਰਹਿੰਦੀ ਹੈ, ਫਿਰ ਉਹ ਜ਼ਿਆਦਾ ਕੰਫਰਟੇਬਲ ਨਹੀਂ ਸੀ ਰਹਿੰਦੀ। ਤਾਂ ਆਪਾਂ ਸ਼ਰਟ ਆਰਕੰਡੀ ਦੇ ਵਿੱਚ ਹੈ ਤਿੰਨ ਮੀਟਰ ਦੀ ਤੇ ਨਾਲ ਕਾਟਨ ਦੇ ਵਿੱਚ ਹੀ ਹੈ ਜੀ, ਕਾਫੀ ਅੱਛੀ ਵਾਲੀ ਕਾਟਨ ਦੇ ਵਿੱਚ ਬਾਟਮ ਹੈ ਜਿਹੜੀ ਤਿੰਨ ਮੀਟਰ ਦੀ। ਤੇ ਇਹ ਹੈਗਾ ਫਰੰਟ ਸ਼ਰਟ ਦਾ, ਬਹੁਤ ਪਿਆਰਾ ਹੈਂਡ ਵਰਕ ਹੋਇਆ। ਇਹ ਕਿਸੇ ਵਧੀਆ ਫੰਕਸ਼ਨ ਤੇ ਵੀ ਤੁਸੀਂ ਵੀਅਰ ਕਰ ਸਕਦੇ ਹੋ ਗਰਮੀਆਂ ਦੇ। ਇਹ ਸਾਰਾ ਹੈਂਡ ਵਰਕ ਹੋਇਆ ਉੱਪਰ, ਵਰਕ ਬਹੁਤ ਸੋਹਣਾ। ਇਹ ਐਵੇਂ ਸਾਈਡ ਤੇ ਬਣਨਾ, ਆਪਣੀ ਨੈਕ ਤੇ ਸਾਈਡ ਤੇ ਆ ਜਾਣਾ। ਤੇ ਇਹ ਵਾਲਾ ਨੀਚੇ ਵੀ ਸਾਰਾ ਤੁਸੀਂ ਦੇਖ ਸਕਦੇ ਹੋ, ਸਾਰਾ ਇਹ ਵਰਕ ਹੋਇਆ ਹੋਇਆ, ਸਾਰਾ ਇਹ ਹੈਂਡ ਵਰਕ ਹੋਇਆ ਹੋਇਆ। ਇਹ ਫਰੰਟ ਹੈ ਸ਼ਰਟ ਦਾ, ਬਹੁਤ ਸੋਹਣਾ ਹੈਂਡ ਵਰਕ ਦੇ ਨਾਲ। ਤੇ ਇਹ ਬੈਕ ਪੱਲਾ ਆ ਜਾਣਾ, ਇਹ ਬੈਕ ਤੇ ਆ ਜਾਣਾ ਪ੍ਰਿੰਟ, ਸੇਮ ਪ੍ਰਿੰਟ ਬੈਕ ਤੇ। ਤੇ ਇਹ ਸਲੀਵਸ ਆ ਜਾਣੀ ਹੈ ਜੀ, ਚਾਹੇ ਤੁਸੀਂ ਜਿੰਨੀਆਂ ਮਰਜ਼ੀ ਸਲੀਵਸ ਬਣਾ ਲਓ, ਬਹੁਤ ਪਿਆਰੀਆਂ ਸਲੀਵਸ ਬਣਨਗੀਆਂ, ਕੋਈ ਜੋੜ ਨਹੀਂ ਆਉਣਾ, ਕਿਉਂਕਿ ਤਿੰਨ ਮੀਟਰ ਦੀ ਸ਼ਰਟ ਹੈ। ਗ੍ਰੇ ਕਲਰ ਦੇ ਵਿੱਚ ਆਰਕੰਡੀ ਦੇ ਵਿੱਚ ਇਹ ਆਪਣਾ ਪਹਿਲਾ ਸੂਟ, ਨਾਲ ਮੈਚਿੰਗ ਸੇਮ ਬਾਟਮ ਕਾਟਨ ਦੇ ਵਿੱਚ, ਕਾਫੀ ਅੱਛੀ ਕਾਟਨ ਹੈ ਜੀ ਨਾਲ। ਤੇ ਸ਼ਰਟ ਦੀ ਨਾਲ ਲਾਈਨਿੰਗ ਵੀ ਦਿੱਤੀ ਹੋਈ ਹੈ ਜੀ, ਕਿਉਂਕਿ ਬਾਟਮ ਤਾਂ ਵਿਦਆਊਟ ਲਾਈਨਿੰਗ ਬਣਨੀ ਹੈ, ਤੇ ਨਾਲ ਸ਼ਰਟ ਦੀ ਲਾਈਨਿੰਗ ਦਿੱਤੀ ਹੋਈ ਹੈ ਆਪਣੇ ਨਾਲ। ਤੇ ਨਾਲ ਹੈਗਾ ਪਿਓਰ ਔਰਗੈਂਜ਼ਾ ਦੇ ਵਿੱਚ ਪੂਰਾ ਢਾਈ ਮੀਟਰ ਦਾ ਦੁਪੱਟਾ। ਬਹੁਤ ਗ੍ਰੇਸਫੁਲ ਸੂਟ ਹੈ ਇਹ।
ਬਹੁਤ ਸੋਹਣਾ ਸੂਟ ਹੈ। ਬੱਤੀ ਸੌ ਪ੍ਰਾਈਸ ਹੈ ਜੀ, ਬੱਤੀ ਸੌ ਪ੍ਰਾਈਸ ਹੈ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ ਬੱਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਣੇ ਆ, ਆਰਕੰਡੀ ਦੇ ਵਿੱਚ ਹੀ ਹੈ ਜੀ। ਨੈਕਸਟ ਹੈਗਾ ਬਲੈਕ। ਇਹ ਗ੍ਰੇ ਦਿਖਾਇਆ ਮੈਂ ਤੁਹਾਨੂੰ, ਇਹਦੇ ਵਿੱਚ ਹੈਗਾ ਬਲੈਕ ਕਲਰ। ਆਰਕੰਡੀ ਦੇ ਵਿੱਚ ਸੂਟ ਹੈ, ਤਿੰਨ ਮੀਟਰ ਦੀ ਸ਼ਰਟ ਹੈ ਜੀ, ਤਿੰਨ ਮੀਟਰ ਦੀ ਬਾਟਮ। ਪੂਰਾ ਖੁੱਲਾ, ਜਿਵੇਂ ਮਰਜ਼ੀ ਤੁਸੀਂ ਇਹਨੂੰ ਬਣਾ ਸਕਦੇ ਹੋ, ਕੋਈ ਸਲੀਵਸ ਦਾ ਚੱਕਰ ਨਹੀਂ ਹੈਗਾ। ਸਾਰਾ ਹੈਂਡ ਵਰਕ ਹੋਇਆ ਵਿੱਚ, ਦੇਖ ਸਕਦੇ ਹੋ, ਬਹੁਤ ਪਿਆਰਾ। ਬਿਲਕੁਲ ਵੀ ਖਰਾਬ ਨਹੀਂ ਹੁੰਦਾ ਇਹ ਵਾਲਾ ਫੈਬਰਿਕ, ਬਹੁਤ ਸੋਹਣੇ ਰਹਿੰਦੇ ਆ ਜਦੋਂ ਆਪਾਂ ਵੀਅਰ ਕਰਦੇ ਆ ਇਹਨਾਂ ਨੂੰ। ਇਹ ਸਾਰਾ ਤੁਸੀਂ ਦੇਖ ਰਹੇ ਹੋ ਮੋਤੀਆਂ ਦਾ ਕੰਮ, ਇਹ ਸਾਰਾ ਹੈਂਡ ਵਰਕ ਹੋਇਆ। ਇਹ ਫਰੰਟ ਆ ਗਿਆ ਸ਼ਰਟ ਦਾ, ਸੇਮ ਪ੍ਰਿੰਟ ਬੈਕ ਤੇ, ਇਹ ਬੈਕ ਤੇ ਪ੍ਰਿੰਟ ਆ ਗਿਆ। ਇਹ ਸਲੀਵਸ ਆ ਜਾਣੀਆਂ ਅਲੱਗ ਤੋਂ ਦਿੱਤੀਆਂ ਹੋਈਆਂ ਸਲੀਵਸ। ਤਿੰਨ ਮੀਟਰ ਦੀ ਸ਼ਰਟ ਹੈ ਆਪਣੀ। ਤੇ ਨਾਲ ਹੈਗੀ ਹੈ ਸੇਮ ਬਾਟਮ ਤੇ ਨਾਲ ਸ਼ਰਟ ਦੀ ਲਾਈਨਿੰਗ ਤੇ ਪਿਓਰ ਔਰਗੈਂਜ਼ਾ ਦਾ ਦੁਪੱਟਾ। ਦੇਖੋ ਕਿੰਨਾ ਪਿਆਰਾ ਦੁਪੱਟਾ ਹੈ ਵਾਲੇ ਸੂਟ ਦਾ, ਬਹੁਤ ਸੋਹਣਾ ਸੂਟ ਹੈ। ਬੱਤੀ ਸੌ ਪ੍ਰਾਈਸ ਹੈ ਜੀ, ਬੱਤੀ ਸੌ ਪ੍ਰਾਈਸ ਹੈ ਇਹਦਾ। ਤੇ ਨੈਕਸਟ ਹੈਗਾ ਇਹਦੇ ਵਿੱਚ ਵਾਈਟ, ਸੇਮ ਦੇ ਵਿੱਚ ਆਰਕੰਡੀ ਦੇ ਵਿੱਚ ਹੀ ਵਾਈਟ ਹੈ। ਬਹੁਤ ਪਿਆਰਾ ਸੂਟ ਹੈ ਵੀ, ਬਹੁਤ ਸੋਹਣਾ ਹੈਂਡ ਵਰਕ ਹੋਇਆ ਸਾਰਿਆਂ ਦੇ ਵਿੱਚ, ਘੇਰੇ ਤੱਕ ਬਹੁਤ ਸੋਹਣਾ ਬਣਿਆ। ਫਰੰਟ ਬੈਕ ਸੇਮ ਹੈ, ਬੈਕ ਤੇ ਵੀ ਸੇਮ ਪ੍ਰਿੰਟ ਹੈ ਤੇ ਸਲੀਵਸ ਆ ਗਈ ਨੀਚੇ, ਇਹ ਸਲੀਵਸ ਆ ਗਈ। ਬਹੁਤ ਪਿਆਰੇ ਸੂਟ ਹੈ ਆਰਕੰਡੀ ਦੇ ਵਿੱਚ, ਅਲੱਗ ਜੀ ਚੀਜ਼ ਹੈ ਜੀ। ਅੱਜ ਤੁਹਾਡੇ ਲਈ ਕੁਝ ਡਿਫਰੈਂਟ ਲੈ ਕੇ ਆਏ ਆ। ਤੇ ਨਾਲ ਆਫ ਵਾਈਟ ਹੀ ਬਾਟਮ, ਬਾਟਮ ਨੂੰ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਤੇ ਸ਼ਰਟ ਦੀ ਲਾਈਨਿੰਗ ਨਾਲ ਦਿੱਤੀ ਹੋਈ ਹੈ। ਇਹ ਹੈਗਾ ਇਸ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਨਾਲ, ਬਹੁਤ ਪਿਆਰੇ। ਬੱਤੀ ਸੌ ਪ੍ਰਾਈਸ ਦੇ ਨਾਲ ਹੈ ਅੱਜ ਦੇ ਸੂਟ ਆਪਣੇ ਬੱਤੀ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਇਹਦੇ ਵਿੱਚ ਪਿੰਕ ਕਲਰ। ਪਹਿਲਾਂ ਮੈਂ ਗ੍ਰੇ ਦਿਖਾਇਆ, ਫਿਰ ਤੁਹਾਨੂੰ ਬਲੈਕ ਦਿਖਾਇਆ, ਫਿਰ ਵਾਈਟ, ਪਿੰਕ ਕਲਰ ਹੈ ਸੇਮ ਦੇ ਵਿੱਚ ਹੀ। ਆਰਕੰਡੀ ਦੀ ਸ਼ਰਟ ਹੈ, ਤਿੰਨ ਮੀਟਰ ਦੀ ਸ਼ਰਟ।
ਬਹੁਤ ਸੋਹਣਾ ਸਾਰਾ ਹੈਂਡ ਵਰਕ ਹੋਇਆ ਸ਼ਰਟ ਤੇ। ਇਹ ਫਰੰਟ ਆ ਗਿਆ ਸ਼ਰਟ ਦਾ। ਇਹ ਦੇਖੋ ਕਿੰਨਾ ਪਿਆਰਾ ਵਰਕ ਹੈ। ਬਹੁਤ ਸੋਹਣੇ ਸੂਟ ਹੈ। ਪਲੇਨ ਬਾਟਮ ਨਾਲ ਸ਼ਰਟ ਦੀ ਲਾਈਨਿੰਗ ਤੇ ਨਾਲ ਬਾਟਮ ਤੇ ਪਿਓਰ ਔਰਗੈਂਜ਼ਾ ਦਾ ਇਸ ਦਾ ਆਪਣਾ ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਬੱਤੀ ਸੌ ਪ੍ਰਾਈਸ ਹੈ ਜੀ, ਬੱਤੀ ਸੌ ਪ੍ਰਾਈਸ ਹੈ। ਮੈਂ ਤੁਹਾਨੂੰ ਚਾਰ ਸੂਟ ਦਿਖਾਏ ਆ ਇੱਕ ਡਿਜ਼ਾਈਨ ਦੇ ਵਿੱਚ, ਆਰਕੰਡੀ ਦੇ ਵਿੱਚ, ਬੱਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਇਹ ਮਸਲੀਨ ਦੇ ਵਿੱਚ ਫੈਬਰਿਕ ਹੈ ਜੀ, ਪਿਓਰ ਮਸਲੀਨ ਦੇ ਵਿੱਚ ਆਪਣੇ ਸੂਟ ਬੜੇ ਪਿਆਰੇ ਬ੍ਰਾਂਡਡ ਸੂਟ ਹੋਣਗੇ। ਚਿਨਾਰ ਦੇ ਵਿੱਚ ਹੈ ਜੀ। ਚਿਨਾਰ ਦੀ ਪਹਿਲਾਂ ਕਰੇਬ ਆਉਂਦੀ ਹੁੰਦੀ ਸੀ, ਪਰ ਹੁਣ ਚਿਨਾਰ ਨੇ ਇਹ ਆਪਣੇ ਪਿਓਰ ਮਸਲੀਨ ਦਾ ਫੈਬਰਿਕ ਕੱਢਿਆ। ਇਹ ਦੇਖੋ, ਬਹੁਤ ਸੋਹਣਾ ਕਰੀਮ ਦੇ ਵਿੱਚ ਹੈ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਬਹੁਤ ਸੋਹਣਾ ਪ੍ਰਿੰਟ ਹੈ ਸੂਟ ਦਾ। ਕਰੀਮ ਬਾਟਮ ਨਾਲ ਸੇਮ ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਨਾਲ, ਪਿਓਰ ਮਸਲੀਨ ਦੀ ਉਹ ਬਾਟਮ। ਚਿਨਾਰ ਬ੍ਰਾਂਡ ਦਾ ਸੂਟ ਹੈ ਜੀ ਇਹ ਤੇ ਨਾਲ ਢਾਈ ਮੀਟਰ ਦਾ ਹੀ ਦੁਪੱਟਾ। ਬਹੁਤ ਰਾਇਲ ਜਿਹੇ ਸੂਟ ਹੈ, ਬਹੁਤ ਸੋਹਣੇ ਸਰਦਾਰੀ ਗ੍ਰੇਸਫੁਲ ਸੂਟ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਨੈਕਸਟ ਸੂਟ ਆ ਗਿਆ ਇਹਦੇ ਵਿੱਚ ਹੀ, ਬੜਾ ਸੋਹਣਾ ਗੋਲਡਨ ਜਿਹਾ ਕਲਰ ਹੈ। ਪਹਿਲਾਂ ਮੈਂ ਕਰੀਮ ਦਿਖਾਇਆ ਤੁਹਾਨੂੰ। ਪਿਓਰ ਮਸਲੀਨ ਦੇ ਸੂਟ ਹੈ ਜੀ, ਚਿਨਾਰ ਬ੍ਰਾਂਡ ਦੇ। ਬੜਾ ਸੋਹਣਾ, ਇਹ ਦੇਖੋ, ਬਹੁਤ ਪਿਆਰੇ ਜਿਹੇ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ। ਗੋਲਡਨ ਕਲਰ ਦੀ ਨਾਲ ਪਿਓਰ ਮਸਲੀਨ ਦੀ ਬਾਟਮ ਨਾਲ ਬੜਾ ਸੋਹਣਾ ਗੋਲਡਨ ਕਲਰ ਹੈ ਸੂਟ ਦਾ ਤੇ ਪਿਓਰ ਮਸਲੀਨ ਦਾ ਹੀ ਆਪਣਾ ਦੁਪੱਟਾ। ਬਹੁਤ ਸੋਹਣਾ ਦੁਪੱਟਾ ਦੇਖੋ ਕਿੰਨਾ ਪਿਆਰਾ ਗ੍ਰੇਸਫੁਲ ਦੁਪੱਟਾ। ਇਹਨਾਂ ਤੇ ਬਾਟਮ ਤੇ ਹਲਕਾ ਫੁਲਕਾ ਤੁਸੀਂ ਵਰਕ ਕਰਾ ਕੇ ਵੀ ਬਣਾ ਸਕਦੇ ਹੋ। ਬਹੁਤ ਸੋਹਣੇ ਸੂਟ ਆਪਣੇ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਹੈ ਨਾ ਸੂਟਾਂ ਦਾ। ਨੈਕਸਟ ਹੈਗਾ ਬੜਾ ਪਿਆਰਾ ਜਿਹਾ ਫਰੋਜ਼ੀ ਕਲਰ, ਫਰੋਜ਼ੀ ਕਲਰ ਹੈ।
ਫਿਰੋਜ਼ੀ ਕਲਰ ਦੇ ਵਿੱਚ ਬ੍ਰਾਂਡਡ ਸੂਟ, ਬਹੁਤ ਸੋਹਣਾ ਪ੍ਰਿੰਟ ਹੈ ਇਹਨਾਂ ਸੂਟਾਂ ਦਾ, ਅਲੱਗ ਜਿਹਾ ਹੀ ਪ੍ਰਿੰਟ ਹੈ, ਬਹੁਤ ਪਿਆਰਾ। ਬੇਸ ਕਲਰ ਦੀ ਉਹ ਲਾਈਟ ਫਰੋਜ਼ੀ ਬਾਟਮ ਤੇ ਨਾਲ ਹੈਗਾ ਦੇਖੋ ਦੁਪੱਟਾ। ਦੁਪੱਟੇ ਬਹੁਤ ਗ੍ਰੇਸਫੁਲ ਹੈ, ਪੂਰਾ ਢਾਈ ਮੀਟਰ ਦਾ ਦੁਪੱਟਾ। ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੋਹਣੇ ਸੋਹਣੇ ਸੂਟ। ਤੇ ਨੈਕਸਟ ਹੈਗਾ ਬੜਾ ਪਿਆਰਾ ਜਿਹਾ ਕਲਰ ਹੈ, ਲਾਈਟ ਜਿਹਾ ਹੀ ਕਲਰ ਹੈ ਜੀ, ਬੜਾ ਸੋਹਣਾ ਗੋਲਡਨ ਜਿਹਾ ਕਲਰ ਹੈ ਵੀ, ਲਾਈਟ ਗੋਲਡਨ ਜਿਹਾ। ਬਹੁਤ ਸੋਹਣਾ ਪ੍ਰਿੰਟ ਹੈ, ਬੜੇ ਸੋਹਣੇ ਯੈਲੋ ਕਲਰ ਦੇ ਤੇ ਪੀਚ ਜਿਹੇ ਕਲਰ ਦੇ ਫਲਾਵਰਸ, ਬਹੁਤ ਸੋਹਣਾ ਪ੍ਰਿੰਟ ਹੈ, ਨਾ ਜ਼ਿਆਦਾ ਵੱਡਾ ਨਾ ਛੋਟਾ, ਲਾਈਟ ਸਕਿਨ ਜੇ ਕਲਰ ਦੇ ਵਿੱਚ। ਤੇ ਨਾਲ ਪਿਓਰ ਮਸਲੀਨ ਦੀ ਸ਼ਰਟ, ਪਿਓਰ ਮਸਲੀਨ ਦੀ ਬਾਟਮ ਤੇ ਪਿਓਰ ਮਸਲੀਨ ਦਾ ਹੀ ਦੁਪੱਟਾ ਪੂਰਾ ਢਾਈ ਮੀਟਰ ਦਾ। ਬਹੁਤ ਸੋਹਣੇ ਸਰਦਾਰੀ ਸੂਟ ਹੈ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਹੈ। ਇਹ ਮੈਂ ਚਾਰ ਸੂਟ ਦਿਖਾਏ ਆ ਪਿਓਰ ਮਸਲੀਨ ਦੇ ਵਿੱਚ ਸਤਾਈ ਸੌ ਪ੍ਰਾਈਸ ਦੇ ਵਿੱਚ। ਨੈਕਸਟ ਸੂਟ ਦਿਖਾਉਂਦੇ ਆ ਤੁਹਾਨੂੰ ਗੰਗਾ ਬ੍ਰਾਂਡ ਦੇ ਵਿੱਚ। ਕਾਟਨ ਦੇ ਵਿੱਚ ਸੂਟ ਹੋਣਗੇ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਗੰਗਾ ਬ੍ਰਾਂਡ ਦੇ ਸੂਟ ਹੈ ਜੀ, ਬੜੇ ਪਿਆਰੇ ਮੈਚਿੰਗ ਸੂਟ ਹੋਣਗੇ। ਗੰਗਾ ਬ੍ਰਾਂਡ ਦਾ ਵੀ ਫੈਬਰਿਕ ਤੁਸੀਂ ਅੱਖਾਂ ਬੰਦ ਕਰਕੇ ਲੈ ਸਕਦੇ ਹੋ, ਕਿਉਂਕਿ ਇੰਨਾ ਵਧੀਆ ਫੈਬਰਿਕ ਹੁੰਦਾ, ਬਹੁਤ ਵਧੀਆ ਫੈਬਰਿਕ ਹੁੰਦਾ। ਇਹ ਦੇਖੋ, ਬੜਾ ਪਿਆਰਾ ਪੈਰਟ ਕਲਰ ਦੇ ਵਿੱਚ ਸੂਟ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਪੈਰਟ ਕਲਰ ਦੇ ਵਿੱਚ ਗੰਗਾ ਬ੍ਰਾਂਡ ਦਾ ਸੂਟ ਹੈ ਜੀ। ਨਾਲ ਹਮੇਸ਼ਾ ਟੈਗ ਤੇ ਵੀ ਲੱਗਿਆ ਹੁੰਦਾ ਤੇ ਕੰਨੀ ਤੇ ਵੀ ਹੁੰਦਾ ਜੀ ਗੰਗਾ ਬ੍ਰਾਂਡ ਦਾ। ਇਹ ਦੇਖੋ, ਨੈਕ ਤੇ ਬੜਾ ਸੋਹਣਾ ਵਰਕ, ਪਿਆਰਾ ਵਰਕ ਨੈਕ ਤੇ, ਤੇ ਪ੍ਰਿੰਟ ਬੜਾ ਸੋਹਣਾ, ਤੇ ਘੇਰੇ ਤੇ ਬੜੀ ਪਿਆਰੀ ਵੇਲ ਬਣੀ ਹੋਈ ਹੈ। ਬਹੁਤ ਸੋਹਣੀ ਵੇਲ ਘੇਰੇ ਤੇ ਬਣੀ ਹੋਈ ਹੈ, ਬਹੁਤ ਸੋਹਣਾ ਵਰਕ ਹੋਇਆ। ਤੇ ਸਟੈਂਪ ਵੀ ਸਾਈਡ ਤੇ ਕੰਨੀ ਤੇ, ਜਿਵੇਂ ਰਾਮਟੈਕਸ ਦੀ ਲੱਗੀ ਹੁੰਦੀ ਹੈ ਕੰਨੀ ਤੇ ਸਟੈਂਪ, ਗੰਗਾ ਬ੍ਰਾਂਡ ਦੀ ਵੀ ਸਟੈਂਪ ਹੁੰਦੀ ਹੈ ਜੀ। ਨੈਕ ਤੇ ਜਿਹੜਾ ਵਰਕ ਹੈ ਉਹ ਐਡਜਸਟੇਬਲ ਹੈ, ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ ਐਡਜਸਟ ਕਰ ਸਕਦੇ ਹੋ। ਤੇ ਘੇਰੇ ਤੇ ਵੀ ਬੜਾ ਪਿਆਰਾ ਵਰਕ ਹੈ, ਪ੍ਰਿੰਟ ਬੜਾ ਸੋਹਣਾ, ਪੈਰਟ ਕਲਰ ਦੇ ਵਿੱਚ ਸੂਟ ਗੰਗਾ ਬ੍ਰਾਂਡ ਦਾ। ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਪਿਓਰ ਮਸਲੀਨ ਦਾ ਦੁਪੱਟਾ ਨਾਲ ਸੋਹਣਾ ਦੁਪੱਟਾ। ਛੱਬੀ ਸੌ ਪ੍ਰਾਈਸ ਹੈ ਜੀ, ਛੱਬੀ ਸੌ ਪ੍ਰਾਈਸ ਹੈ ਨਾ ਸੂਟਾਂ ਦਾ, ਵਿਦਆਊਟ ਲਾਈਨਿੰਗ ਸੂਟ ਬਣਨਾ ਛੱਬੀ ਸੌ ਪ੍ਰਾਈਸ ਦੇ ਨਾਲ। ਇਹਦੇ ਵਿੱਚ ਇਹ ਪੈਰਟ ਕਲਰ ਦੇ ਵਿੱਚ ਦਿਖਾਇਆ, ਨੈਕਸਟ ਹੈਗਾ ਬਲੂ ਕਲਰ ਦੇ ਵਿੱਚ, ਸੇਮ ਗੰਗਾ ਬ੍ਰਾਂਡ ਦਾ ਬਲੂ ਕਲਰ ਦੇ ਵਿੱਚ।
ਨੈਕ ਤੇ ਬੜਾ ਪਿਆਰਾ ਵਰਕ ਹੈ। ਘੇਰੇ ਤੇ ਬਹੁਤ ਸੋਹਣਾ ਵਰਕ ਘੇਰੇ ਤੇ ਹੈ। ਘੇਰੇ ਤੇ ਵਰਕ ਹੈ, ਨੈਕ ਤੇ ਵਰਕ ਹੈ। ਗੰਗਾ ਬ੍ਰਾਂਡ ਦਾ ਸੂਟ ਮੈਚਿੰਗ ਬਾਟਮ ਦੇ ਨਾਲ, ਨਾਲ ਮੈਚਿੰਗ ਬਾਟਮ ਹੈ ਜੀ ਨਾਲ ਸੇਮ ਕਲਰ ਦੀ। ਵਿਦਆਊਟ ਲਾਈਨਿੰਗ ਸੂਟ ਬਣਨਗੇ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਹੈ ਜੀ। ਪਿਓਰ ਮਸਲੀਨ ਦਾ ਦੁਪੱਟਾ। ਪਿਆਰਾ। ਛੱਬੀ ਸੌ ਪ੍ਰਾਈਸ ਹੈ ਜੀ, ਛੱਬੀ ਸੌ ਪ੍ਰਾਈਸ ਹੈ। ਨੈਕਸਟ ਹੈਗਾ ਪਿੰਕ ਕਲਰ, ਬੜਾ ਸੋਹਣਾ ਡਾਰਕ ਪਿੰਕ ਜਿਹਾ ਕਲਰ, ਉਹ ਵਾਲਾ ਕਲਰ ਹੈ। ਬੜਾ ਸੋਹਣਾ ਵਾਈਟ ਕਲਰ ਦੇ ਵਿੱਚ ਫਲਾਵਰਸ, ਬੜਾ ਸੋਹਣਾ ਪ੍ਰਿੰਟ ਹੈ। ਗੰਗਾ ਬ੍ਰਾਂਡ ਦੇ ਸੂਟ ਹੈ ਇਹ ਆਪਣੇ। ਨੈਕ ਤੇ ਵਰਕ ਹੈ, ਬਹੁਤ ਸੋਹਣਾ ਘੇਰੇ ਤੇ ਵਰਕ ਹੋਇਆ, ਬਹੁਤ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੀ ਘੇਰੇ ਤੇ ਵੀ। ਵਿਦਆਊਟ ਲਾਈਨਿੰਗ ਸੂਟ ਬਣਨਗੇ, ਪਿਓਰ ਮਸਲੀਨ ਦਾ ਦੁਪੱਟਾ ਨਾਲ। ਪਿਆਰਾ ਦੁਪੱਟਾ। ਛੱਬੀ ਸੌ ਪ੍ਰਾਈਸ ਹੈ ਜੀ, ਛੱਬੀ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਗ੍ਰੇ ਕਲਰ, ਗ੍ਰੇ ਕਲਰ। ਨੈਕ ਤੇ ਵਰਕ ਹੈ ਬਹੁਤ ਸੋਹਣਾ, ਸੇਮ ਦੇ ਵਿੱਚ ਬਸ ਕਲਰ ਅਲੱਗ-ਅਲੱਗ ਹੈ। ਸੋਹਣਾ ਵਰਕ ਘੇਰੇ ਤੇ। ਗੰਗਾ ਬ੍ਰਾਂਡ ਦੇ ਸੂਟ ਮੈਚਿੰਗ ਬਾਟਮ ਦੇ ਨਾਲ, ਪਿਓਰ ਮਸਲੀਨ ਦੇ ਦੁਪੱਟੇ ਦੇ ਨਾਲ। ਪਿਓਰ ਮਸਲੀਨ ਦਾ ਦੁਪੱਟਾ, ਬਹੁਤ ਗ੍ਰੇਸਫੁਲ ਸੂਟ ਹੈ ਇਹ ਵੀ ਆਪਣੇ ਗੰਗਾ ਬ੍ਰਾਂਡ ਦੇ। ਛੱਬੀ ਸੌ ਪ੍ਰਾਈਸ ਹੈ ਜੀ, ਛੱਬੀ ਸੌ ਪ੍ਰਾਈਸ ਹੈ। ਮੈਂ ਚਾਰ ਸੂਟ ਤੁਹਾਨੂੰ ਗੰਗਾ ਬ੍ਰਾਂਡ ਦੇ ਵਿੱਚ ਦਿਖਾਏ ਆ ਛੱਬੀ ਸੌ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.